ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਾਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਬਣਾਉਣਾ ਆਪਾਂ ਨਿੰਬੂ ਮਿਰਚਾਂ ਦਾ ਅਚਾਰ। ਅੱਧਾ ਕਿਲੋ ਹੀ ਆਪਾਂ ਨਿੰਬੂ ਲਏ ਆ, ਅੱਧਾ ਕਿਲੋ ਹੀ ਮਿਰਚਾਂ ਲਈਆਂ ਆਪਾਂ। ਮਿਰਚਾਂ ਮੈਂ ਕੱਲ੍ਹ ਧੋ ਸਮਾਰ ਕੇ ਆ ਚੀਰਤੀਆਂ ਸੀਗੀਆਂ, ਵਿੱਚ ਚੀਰਾ ਜਿਹਾ ਜਿਹੜਾ ਦਿੰਦੇ ਹੁੰਦੇ ਆ, ਉਹ ਦੇਤਾ ਸੀਗਾ। ਅਤੇ ਮਾੜੀਆਂ ਕੱਲ੍ਹ ਥੋੜ੍ਹਾ ਜਿਹਾ, ਕੱਲ੍ਹ ਥੋੜ੍ਹੀ ਧੁੱਪ ਨਿਕਲੀ ਸੀ, ਥੋੜ੍ਹੇ ਜਿਹੇ ਧੁੱਪੇ ਰੱਖਤੀਆਂ ਸੀ। ਅੱਜ ਫੇਰ ਚੰਗੀ ਤਰ੍ਹਾਂ ਧੁੱਪੇ ਰੱਖਾਂਗੇ। ਨਾਲੇ ਨਿੰਬੂ ਚੀਰ ਕੇ ਧੋ ਲਿਆ ਆਪਾਂ, ਇਹਨਾਂ ਨੂੰ ਚੀਰ ਕੇ ਇਹਨਾਂ ਨੂੰ ਵੀ ਧੁੱਪ ਲਵਾਵਾਂਗੇ। ਫਿਰ ਜਿਹੜਾ ਐਕਸਰਾ ਪਾਣੀ ਜਿਹਾ ਹੁੰਦਾ, ਉਹ ਸਾਰਾ ਸੋਖਤ ਹੋ ਜਾਂਦਾ, ਨਹੀਂ ਫਿਰ ਪਾਣੀ ਅਚਾਰ ਨੂੰ ਖਰਾਬ ਕਰਦਾ। ਅਸਲ ਵਿੱਚ ਤਾਂ ਅਚਾਰ ਤੇਲ ਨਾਲ ਹੀ ਬਣਦਾ, ਪਾਣੀ ਤਾਂ ਖਰਾਬ ਕਰਦਾ। ਅਤੇ ਮੈਂ ਪਾਣੀ ਇਹਨਾਂ ਦਾ ਇਸ ਤਰ੍ਹਾਂ ਧੁੱਪ ਲਵਾ ਦਿੰਦੀ ਹੁੰਦੀ ਹਾਂ, ਫਿਰ ਕਦੇ ਅਚਾਰ ਨਹੀਂ ਖਰਾਬ ਹੁੰਦਾ, ਬਹੁਤ ਵਧੀਆ ਬਣਦਾ ਅਚਾਰ। ਚਲੋ ਹੁਣ ਆਪਾਂ ਮਿਰਚਾਂ ਦਾ ਇਸ ਤਰ੍ਹਾਂ ਕਰ ਲਈਆਂ, ਆਪਾਂ ਚੀਰਾ ਦੇ ਤਾ ਮਿਰਚਾਂ ਦੇ ਵਿੱਚ ਤਾਂ, ਹਾਂ ਦੇਖ ਇਸ ਤਰ੍ਹਾਂ ਦੇ ਤਾ ਚੀਰਾ ਜਿਹਾ। ਅਤੇ ਹੁਣ ਨਿੰਬੂਆਂ ਨੂੰ ਆਪਾਂ ਕੱਟ ਕੇ, ਚਾਰ ਚਾਰ ਫਾੜੀਆਂ ਕੱਟ ਕੇ ਅਤੇ ਧੁੱਪ ਲਵਾ ਦਿਆਂਗੇ ਇਹਨਾਂ ਨੂੰ। ਹਾਂਜੀ, ਨਿੰਬੂ ਚੀਰ ਲਏ ਆਪਾਂ ਸਾਰੇ, ਜਿਹੜੇ ਇਹਦੇ ਐਕਸਰਾ ਬੀਜ ਆ ਸਾਰੇ ਕੱਢ ਦੇਣੇ ਕਰਦ ਦੇ ਨਾਲ। ਇਹ ਮੈਨੂੰ ਫਿਰ ਵਧੀਆ ਨਹੀਂ ਲੱਗਦੇ ਬੀਜ ਇਹ ਵਿੱਚ, ਸਾਰੇ ਕੱਢ ਦੇਣੇ ਕਰਦ ਦੇ ਨਾਲ, ਜਿਹੜੇ ਵਾਧੂ ਘਾਟੂ ਬੀਜ ਆ ਹੁੰਦੇ ਆ। ਕੋਈ ਭਲਾ ਰਹਿ ਜੇ ਵਿੱਚ, ਅਤੇ ਅਸੀਂ ਨਹੀਂ, ਮੈਂ ਬੀਜ ਕੱਢ ਹੀ ਦਿੰਦੀ ਹੁੰਦੀ ਹਾਂ ਨਿੰਬੂਆਂ ਦੇ, ਫੇਰ ਹੀ ਅਚਾਰ ਪਾਉਂਦੀ ਹੁੰਦੀ ਹਾਂ। ਹੁਣ ਆਪਾਂ ਚੀਰ ਲਏ ਸਾਰਿਆਂ ਦਾ, ਫਿਰ ਇਕੱਲੇ ਇਕੱਲੇ ਦਾ ਹਰ ਇੱਕ ਫਾੜੀ 'ਚੋਂ ਬੀਜ ਕੱਢ ਦਿਆਂਗੇ। ਸਾਰੇ ਬੀਜ ਕੱਢਤੇ ਆਪਾਂ ਇਹਦੇ ਵਿੱਚੋਂ, ਨਿੰਬੂ 'ਚ ਇਕੱਲੀ ਇਕੱਲੀ ਫਾੜੀ ਦੇ ਵਿੱਚੋਂ ਇੰਨੇ ਸਾਰੇ ਨਿਕਲੇ ਆ। ਚਲ ਹੁਣ ਇਹਨਾਂ ਨੂੰ ਖਿਲਾਰ ਕੇ ਧੁੱਪੇ ਸੁੱਕਣੇ ਪਾ ਦਿਆਂਗੇ। ਧੁੱਪ ਲਵਾਵਾਂਗੇ ਜਦੋਂ ਵਾਧੂ ਘਾਟੂ ਪਾਣੀ ਜਿਹਾ ਸਾਰਾ ਸੋਖਤ ਹੋ ਜਾਊਗਾ, ਫਿਰ ਅਚਾਰ ਪਾਵਾਂਗੇ ਇਹਨਾਂ ਦਾ। ਅੱਜ ਦਾ ਦਿਨ ਪੂਰਾ ਧੁੱਪ ਲਵਾਵਾਂਗੇ ਸਾਰਾ ਦਿਨ ਇਹਨਾਂ ਨੂੰ। ਆਪਾਂ ਮਿਰਚਾਂ ਵੀ ਚੰਗੀ ਤਰ੍ਹਾਂ ਸੁਕਾ ਲਈਆਂ, ਨਿੰਬੂ ਵੀ ਵਧੀਆ ਸੁਕਾ ਲਏ, ਬਹੁਤ ਵਧੀਆ ਬਣ ਗਏ। ਜਿਵੇਂ ਪਾਣੀ ਐਨ ਸੋਖਤ ਹੋ ਗਿਆ, ਵਿੱਚ ਮਾੜਾ ਮੋਟਾ ਭਾਵੇਂ ਪਾਣੀ ਹੋਵੇ, ਬਹੁਤ ਵਧੀਆ ਬਣ ਗਏ ਸੁਕਾ ਕੇ ਇਹ। ਇਹਨੂੰ ਆਪਾਂ ਪੂਰੀ ਸਾਰੇ ਦਿਨ ਦੀ ਧੁੱਪ ਲਵਾਤੀ ਇਹਨਾਂ ਨੂੰ, ਬਹੁਤ ਵਧੀਆ ਬਣ ਗਏ। ਹੁਣ ਆਪਾਂ ਇਹਦਾ ਬਸ ਮਿਕਸ ਕਰਕੇ ਅਚਾਰ ਪਾ ਦਿੰਦੇ ਹਾਂ ਇਹਨਾਂ ਦਾ। ਅਤੇ ਸਮਾਨ ਪਾਉਣੇ ਆ ਵਿੱਚ, ਆਹ ਰਾਈ ਪਾ ਦਿੰਦੇ ਹਾਂ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਅਜਵਾਇਣ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਨਾ ਮੇਰੇ ਇਹ ਅੰਬ ਵਾਲਾ ਮਸਾਲਾ ਜਿਵੇਂ ਤੁਹਾਨੂੰ ਦੱਸਿਆ ਵੀ ਵੱਧ ਸੀਗਾ, ਥੋੜ੍ਹਾ ਜਿਹਾ ਮੈਂ ਪਾ ਦਿੰਦੀ ਹੁੰਦੀ ਹਾਂ ਵਿੱਚ, ਜ਼ਿਆਦਾ ਨਹੀਂ, ਜਾਣੀ ਇੰਨਾ ਕੁ ਪਾਉਣਾ, ਚਮਚਾ ਡੇਢ ਚਮਚਾ ਕੁ ਇਹ ਪਾ ਦਿੰਦੀ ਹਾਂ ਵਿੱਚ। ਹਲਦੀ ਪਾ ਦਿੰਦੀ ਹਾਂ, ਚਮਚਾ ਕੁ ਹਲਦੀ ਪਾਈ ਆ। ਆਹ 4 ਚਮਚੇ ਵੱਡੇ ਨੂਣ ਦੇ ਪਾਏ ਆ, 4 ਚਮਚੇ। ਇਹ ਆਪਾਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਜਿਹਾ ਤੇਲ ਪਾਵਾਂਗੇ ਵਿੱਚ ਇਹਦੇ, ਬਾਹਲਾ ਨਹੀਂ ਪਾਉਂਦੇ। ਇਸ ਤਰ੍ਹਾਂ ਝੱਸ ਕੇ ਪਾਉਣੀ ਹੁੰਦੀ ਆ। ਇੰਨਾ ਕੁ ਪਾਤਾ। ਸਾਰਾ ਮਿਕਸ ਹੋ ਗਿਆ ਰਲ ਕੇ। ਹੁਣ ਭੋਰਾ ਪਾਣੀ ਨਹੀਂ ਇਹਨਾਂ ਦੇ ਵਿੱਚ ਹੈਗਾ ਕਿਸੇ ਦੇ ਵਿੱਚ ਵੀ। ਆਹ ਮੇਰਾ ਡੱਬਾ ਵੀ ਬਹੁਤ ਵਧੀਆ ਸੁਕਾ ਲਿਆ ਮੈਂ ਧੋ ਸਮਾਰ ਕੇ, ਨਾਲ ਹੀ ਇਹਦੇ ਸੁੱਕਣਾ ਪਾਤਾ ਸੀ ਇਹਨਾਂ ਦੇ। ਹੁਣ ਚੱਲ ਆਪਾਂ ਸਾਰਾ ਅਚਾਰ ਇਹਦੇ 'ਚ ਪਾ ਦਿੰਦੇ ਹਾਂ ਡੱਬੇ 'ਚ।
ਹਾਂਜੀ, ਲਾ ਕੇ ਪਾਤਾ ਆਪਾਂ ਡੱਬੇ ਦੇ ਵਿੱਚ। ਬਹੁਤ ਸੋਹਣਾ ਕਲਰ ਆਇਆ, ਬਹੁਤ ਵਧੀਆ ਬਣਿਆ। ਬਿਲਕੁਲ ਸੁੱਕਾ ਸੁੱਕਾ ਰਹਿਣਾ ਇਹ, ਐਂ ਨਹੀਂ ਵੀ ਪਾਣੀ ਜਾਂ ਵਿੱਚ ਤੁਰਿਆ ਫਿਰੂਗਾ ਜਾਂ ਕਿਸ ਤਰ੍ਹਾਂ ਹੋਊਗਾ। ਬਸ ਆਪਾਂ ਇੱਕ ਦਿਨ ਧੁੱਪ ਲਵਾ ਦਿਆਂਗੇ ਇੱਕ ਦਿਨ ਦੀ ਇਹਨੂੰ, ਅਤੇ ਸਾਰਾ ਲੂਣ ਨਾਲ ਜਾਂ ਚੰਗੀ ਤਰ੍ਹਾਂ ਵਿੱਚ ਰਚ ਜੂਗਾ। ਥੋੜ੍ਹਾ ਜਿਹਾ ਤੇਲ ਆਪਾਂ ਹੋਰ ਪਾਵਾਂਗੇ ਇਹਦੇ 'ਚ, ਅੱਧੀ ਕੁ ਕੌਲੀ। ਬਹੁਤ ਵਧੀਆ ਬਣਿਆ, ਬਹੁਤ ਵਧੀਆ। ਇਹ ਬਿਲਕੁਲ ਪਾਣੀ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਮਰਜ਼ੀ ਇਹਨੂੰ ਸੇਵ ਕਰਕੇ ਰੱਖ ਲਵੋ, ਕਦੇ ਨਹੀਂ ਅਚਾਰ ਤੁਹਾਡਾ ਖਰਾਬ ਹੋਊਗਾ। ਟਰਾਈ ਕਰਿਓ ਜੀ, ਜਿਵੇਂ ਮੈਂ ਬਣਾਇਆ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਤੁਸੀਂ। ਠੀਕ ਆ ਜੀ, ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।